ਇਦੇ ਵਿੱਚ ਮੇਨ ਜਿਹੜਾ ਹੈਗਾ ਜੀ ਸਾਡੇ ਡੀਏਜੀ ਰਾਕੇਸ਼ ਕੌਸ਼ਲ ਡੀਏਜੀ ਬਾਰਡਰ ਰੇਂਜ ਤੇ ਐਸਐਸਪੀ ਸੀ ਹਰੀਸ਼ ਦਾਇਮਾ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਨੇ ਮਿਲਤਾ ਜਿਹੜੀ ਚੋਰੀ ਦੀ ਵਾਰਤਾ ਦਾ ਹੋ ਸ਼ਹਿਰ ਚੋਰੀਆਂ ਸਹੀ ਉਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਇਸ ਲਾਈਨ ਨੂੰ ਲੈ ਕੇ ਪ੍ਰੋਪਰਟੀ ਦੀ ਹੈਗੀ ਹੈ ਨਾਕਾਬੰਦੀ ਤੇ ਹੋਰ ਪਟੋਲਿੰਗ ਵਧਾਈ ਗਈ ਜੀ ਸੋ ਇਸੇ ਦਰੀ ਦੇ ਤਹਿਤ 29 4 24 9 ਅਪ੍ਰੈਲ ਨੂੰ ਨਕਾਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਮੈਨੂਅਲ ਮਸੀ ਇਹ ਦੋ ਬੰਦੇ ਨੇ ਗਪਟਾ ਕੀਤਾ ਸੀ ਇਹਨਾਂ ਕੋਲ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੀ ਸੋ ਇਹਨਾਂ ਦੀ ਪੁਸ਼ਗਿਸ਼ ਤੇ ਫਰਦਰ ਰਕੇ ਨਵ ਮੋਬਾਈਲ ਹੋਰ ਬਰਾਮਦ ਹੋਏ ਨੇ ਇਹ ਵੀ ਚੀਨੀ ਸੋਨਾ ਸੋ थाना ਧਾਰਿਆਲ ਬੇਕੇ ਮਕਰਮਦ ਅਰਜ ਕੀਤਾ ਤੇ ਸੁਨਾਤੀ 411 ਚੈਨੜਖਲਾ ਮਕਰਮਦ ਅਰਜ ਕੀਤਾ ਸੋ ਫਰਦਰ ਸਚੋਤ ਹਰੀਵਾਲ ਨੇ ਬੜੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ ਇਸੇ ਦੜੀ ਦੇ ਤਹਿਤ ਕਿ ਥਾਣਾ ਸਿਟੀ ਗਦਾਸਪੁਰ ਦੇ ਰੀ ਵਿੱਚ 13 14 ਦੀ ਦਰਮਿਆਨੀ ਰਾਤ ਨੂੰ ਮੋਬਾਈਲ ਦੀ ਦੁਕਾਨ ਤੋਂ ਚੋਰੀ ਹੋਈ ਸੀ ਉਹ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ ਅਨਨੋਨ ਬੰਦਾ ਜਿਹੜੀ ਅਸੀਂ ਰਾਤ ਨੂੰ ਦੁਆਰ ਨਾਲ ਖਾਲੀ ਪਲਾਟ ਚੋਂ ਦੁਆਰ ਤੋੜ ਕੇ ਪੋਲ ਕਰਕੇ ਵਿੱਚੋਂ 20 25 30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ ਮਲੇ ਗਿੰਦਨੀ ਸੀ ਲੇਕਿਨ ਇਹਨੇ ਫਿਕਰ ਹੋਈ ਹੈ ਉਹ ਮੋਬਾਈਲ ਚੋਰੀ ਹੋਏ ਸੀ ਸੋ ਇਹਦੇ ਇਹਦੇ ਵਿੱਚ ਐਸ ਐਚਓ ਸਦਰ ਗਦਾਸਪੁਰ ਐਸ ਐਚਓ ਤੇ ਬਲ ਡੀ ਐਸ ਪੀ ਸਿਟੀ ਸੀ ਮੋਨ ਸਿੰਘ ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ ਸੋ ਸ਼ਾਮ ਦੇ ਤੱਕ ਇਹਨਾਂ ਨੇ ਮਲੇ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਇਹ ਜਿਹੜੀ ਚੋਰੀ ਹੈ ਉਹਦਾ ਟੈਸਟ ਕਰ ਲਈ ਸੀ ਇਹਦੇ ਵਿੱਚ ਦੋ ਬੰਦੇ ਫਿਕਰ ਹੋਏ ਸੀ ਬਾਅਦ ਜਦੋਂ ਬੰਦੇ ਅ ਟੈਕਨੀਕਲ ਦੇ ਆਧਾਰ ਤੇ ਇਹਦੇ ਵਿੱਚ ਮਨਜੀਤ ਸਿੰਘ ਮੈਂ ਸੌਰੀ ਮਨਜੀਤ ਸਿੰਘ ਨਹੀਂ ਅਮਨਦੀਪ ਸਿੰਘ ਤੇ ਕਮਲ ਦੋ ਬੰਦੇ ਅਰੈਸਟ ਹੋਏ ਸੀ ਜਿਹੜਾ ਅਮਨਦੀਪ ਸਿੰਘ ਹੈ ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਹੈ ਨਹੀਂ ਪੁਛ ਕੇ ਆਇਆ ਵੀ ਇਹ ਦੋ ਸਕੇ ਭਰਾ ਨੇ ਅਮਨਦੀਪ ਸਿੰਘ ਤੇ ਮਨਜੀਤ ਸਿੰਘ ਉਹ ਅਮਨਦੀਪ ਸਿੰਘ ਜਿਹੜਾ ਹੈਗਾ ਮਨਜੀਤ ਦਾ ਭਰਾ ਇੱਕ ਰਾਇਤ ਰਹਿ ਰਿਹਾ ਸੀ ਉਹ ਮਕਾਨ ਲੈ ਕੇ ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ ਤੇ ਸ਼ਾਮਲ ਸੀ ਉਹ ਇਹਨਾਂ ਨੇ ਤਕਰੀਬਨ 14 ਮੋਬਾਈਲ ਇਹਨਾਂ ਕੋਲ ਬਰਾਮਦ ਹੋਈ ਸੀ ਮੌਕੇ ਤੋਂ ਬੰਦੇ ਕੋਲ ਉਤੇ ਜਿਹੜਾ ਮਨਜੀਤ ਹੈ ਉਹ ਬੋਕੇ ਤੋਂ ਫਰਾਰ ਸੀ ਲੇਕਿਨ ਇਹਨਾਂ ਦੀ ਪੁਸ਼ੀਸ਼ ਤੇ ਫਰਦਰ ਜਿਹੜਾ ਮਨਜੀਤ ਸਿੰਘ ਹਸ ਕਰ ਲਿਆ ਬਾਕੀ ਦੇ ਜਿਹੜੇ 11 ਮੋਬਾਈਲ ਨੇ ਉਹ ਵੀ ਅਸੀਂ ਬਰਾਮਦ ਕਰ ਲਏ ਸਰ ਇਹਨਾਂ ਸਿਆਲ ਦੇ ਵਿੱਚ ਜਿਹੜੀਆਂ ਹੋਰ ਵੀ ਚੋਰੀਆਂ ਹੋ ਰਹੀਆਂ ਉਹਨਾਂ ਵਿੱਚ ਵੀ ਇਨਵੋਲ ਹੋ ਸਕਦੇ ਜਿੱਦਾਂ ਇੱਕ ਦੁਕਾਨ ਹੋਰ ਢੋੜੀ ਸੀ ਇਹਨਾਂ ਨੇ ਬਾਕੀ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਵੀ ਜਿਹਨਾਂ ਦਾ ਕੋਲ ਰੋਲ ਸਾਹਮਣੇ ਆਇਆ ਲੇਕਿਨ ਇਹ ਉਸ ਸਿੰਗਲ ਤੇ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅਸੀਂ ਕਾਫੀ ਤਰਗੂਸ਼ੀਂ ਕੀਤੀ ਹੈ ਲੇਕਿਨ ਹੋਰ ਵੀ ਅਸੀਂ ਜੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਅਸੀਂ ਦੱਸਾਂਗੇ 2 ਘੰਟਿਆਂ ਦੇ ਵਿੱਚ ਸਰ ਜਿਹੜੀ ਇਹ ਜਿਹੜੀ ਚੋਰੀ ਜਿਹੜੀ ਹੈ ਟ੍ਰੇਸ ਕੀਤੀ ਗਈ ਆ ਕਿਹੜੇ ਪੱਖਾਂ ਤੋਂ ਸਰ ਇਹਨਾਂ ਨੂੰ ਫੜਿਆ ਗਿਆ ਜਿਹੜੀ ਕਾਬੂ ਆਏ ਆ ਇਹ ਬੜੀ ਦੇਖੋ ਅੱਜਕੱਲ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ ਸੀਸੀਟੀਵੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਉਹ ਵਾਰ ਦਾ ਤੋਂ ਬਾਅਦ ਅਸੀਂ ਡੇ ਆਫ ਸੀਨ ਆਫ ਕਰਾਇਮ ਤੋਂ ਜਿਹੜਾ ਹੈਗਾ ਸੀ ਸ਼ੁਰੂਆਤ ਕੀਤੀ ਸੀ ਲੇਕਿਨ ਬਹੁਤ ਬੜੇ ਸਾਜ਼ਿਗਰ ਸਦ ਹੋਏ ਰਿਹਾ ਇਨਸਿਸਟਿਵ ਕੈਮਰੇ ਦੀ ਜਿਹੜੀ 4 ਮਹੀਨਾਂ ਤੋਂ ਕਰਵਾਦੇ ਆ ਤੇ ਨਾ ਪਹਿਲਾਂ ਵੀ ਮਾਮਲੇ ਦਰਜ ਇਸ ਨਹੀਂ ਇਹ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਪੜਤਾਲ ਕਰ ਰਹੇ ਨਾ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਰ ਜਿਹੜੇ ਲੋਕ ਬਿਨਾਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਦੇ ਜਿਹੜੇ ਇਦਾਂ ਪਰਵਾਸੀ ਰੱਖਦੇ ਆ ਜਿਹੜੇ ਆ ਜਿਹੜੇ ਆ ਕ੍ਰਾਈਮ ਨਾ ਕਰਦੇ ਵੀ ਆ ਤੇ ਉਹਨਾਂ ਨੂੰ ਤੁਸੀਂ ਕੀ ਚਾਹਨਾ ਚਾਹੁੰਦੇ ਹੋ ਤੁਹਾਨੂੰ ਦੁਬਾਰਾ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋ ਸਕੇ ਹਾਂ ਬਿਲਕੁਲ ਜਿਹੜੇ ਬੰਦੇ ਕਿਰਾਏਦਾਰ ਨੇ ਅਸੀਂ ਇਹ ਵੀ ਬਾਕੀ ਫਿਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਕੋਈ ਵੀ ਤੁਹਾਨੂੰ ਪ੍ਰਾਇਜ਼ਰ ਰਹਿੰਦਾ ਹੈਗਾ ਜਾਂ ਕੋਈ ਵੀ ਕਿਰਾਇਆ ਰੱਖਦੇ ਹੋ ਤਾਂ ਪ੍ਰੋਪਰ ਉਹ ਕੰਸਰਨ ਵਿਦ ਇਨ ਡਿਸਟ੍ਰਿਕਟ ਦੇ ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਸਟੇਟ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਓ ਸਰੇ ਪ੍ਰਵਾਸੀ ਜਾਂ ਪੰਜਾਬੀ ਹਾਂ ਪੰਜਾਬੀ ਸੀ ਇਹ ਇੱਥੋਂ ਦੇ ਵਾਸੀ ਸੀਗੇ ਹਾਂ ਇਹ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ ਦਿਨਾਂ ਰੰਗ ਸਾਈਡ ਦੇ ਰਹਿਣ ਵਾਲੇ ਨੇ ਕੀ ਲੱਗਦਾ ਕਿ ਪੁਲਿਸ ਡਿਪਲੋਏ ਹੋਣ ਦੇ ਬਾਵਜੂਦ ਵੀ ਜਿਹੜੀ ਚੋਰੀਆਂ ਵੱਧ ਗਈਆਂ ਉਹਦੇ ਕੀ ਕਾਰਨ ਨਹੀਂ ਐਸੀ ਗੱਲ ਨਹੀਂ ਸਾਡੀਆਂ ਜਿਹੜੀ ਪੁਲਿਸ ਪਾਰਟੀਆਂ ਨੇ ਜੇ ਪਟਰੋਲਿੰਗ ਨੇ ਪ੍ਰੋਪਰ ਹੋ ਰਹੀ ਹੈ ਲੇਕਿਨ ਫਿਰ ਵੀ ਯਾਨੀ ਕਿ ਥੋੜਾ ਜਿਹਾ ਫੋਰਸ ਨੂੰ ਕਈ ਵਾਰ ਇਹਦੇ ਦਰਾਂ ਕੋ ਹੋ ਡਿਊਟੀ ਪੈ ਜਾਂਦੀ ਹੈ ਵਿੱਚ ਫੋਰਸ ਲਗਾਤਾਰ ਅਟੈਂਪ ਲੇਕਿਨ ਫਿਰ ਵੀ ਇਹ ਚੀਜ਼ ਨੂੰ ਅਸੀਂ ਟੈਸਟ ਕਰੀ ਜਾਂਦੇ ਹਾਂ। ਸਭ ਦੇ ਲਗਾਤਾਰ ਜਿਹੜੇ ਇਹ ਜਿਹੜੇ ਲੋਕ ਰਾਏ ਤੇ ਜਾ ਕੇ ਤੇ ਜਿਹੜੇ ਦੂਜੇ ਪਾਸੇ ਜਾ ਕੇ ਜਦੋਂ ਅੰਜਾਮ ਦਿੰਦੇ ਆ ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇੱਕ ਛਾਂਸਾ ਦਿੰਦੇ ਆ ਤੇ ਫਿਰ ਵੀ ਫੜੇ ਜਾਂਦੇ ਆ। ਕੋਈ ਇਹ ਬਾਕੀ ਜੋ ਜਨਰਲ ਦਾ ਕੰਮ ਆਪਣਾ ਮਾਈਂਡ ਅਪਲਾਈ ਕਰਨਾ ਲੇਕਿਨ ਜੋ ਸਾਡਾ ਸਾਡਾ ਜੋ ਕੰਮ ਡਿਟੈਕਸ਼ਨ ਕਰਨਾ। ਸੋ ਉਹਨਾਂ ਨੂੰ ਅਸੀਂ ਬ੍ਰੇਕ ਕਰਨਾ। ਇਹ ਸਾਡਾ ਆਪਣਾ ਲੱਗਦਾ ਅੱਜ ਕਿੰਨੀਆਂ ਟੋਟਲ ਫੜੀਆਂ ਗਿਆ ਕਿੰਨੀਆਂ ਚੋਰੀਆਂ ਹੋਈਆਂ ਮਤਲਬ ਟਰੇਸ ਨਹੀਂ ਮੇਨ ਜਿਹੜੀ ਚੋਰੀ ਆ ਤੇ ਦੱਸ ਰਿਆਂ ਤੁਹਾਡੀ ਚੋ ਦੀ ਮੇਨ ਚੋਰੀ ਆ ਬੰਦਰਾਮਦ ਹੋਈ ਹੈ ਲੇਕਿਨ ਬਾਕੀ ਦੀ ਪਹਿਲੀ ਚੋਰੀ ਉਹ ਵੀ ਅਸੀਂ ਕਰ ਰਹੇ ਹਾਂ ਉਸ ਉਸ ਵਕਤ ਕਰ ਰਹੇ ਹਾਂ ਉਹ ਜਲਦੀ ਟਰੈਸ ਕਰ ਲਾਂਗੇ